1-1.5 ਮਿੰਟ ਦੇ ਵਿੱਚ ਸਾਰਾ ਪਿਆ। ਹਾਂਜੀ ਭਾਈ, ਆਪਣਾ ਨਾਮ ਤੇ ਆਪਣੀ ਸੰਸਥਾ ਦਾ ਨਾਮ ਤੇ ਰਾਜਨੀਤੀ ਮੱਟੂ ਜੀ ਦੇ ਗ੍ਰਹਿ ਵਿਖੇ ਆਏ, ਉਹਨਾਂ ਦਾ ਜਨਮ ਦਿਨ ਮੌਸਮ ਕੀ ਕਹਿਣਾ ਚਾਹੁੰਦੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਤੁਹਾਡਾ ਆਪਣਾ ਰਣਜੀਤ ਸਿੰਘ ਚੌਧਰੀ, ਆਲ ਇੰਡੀਆ ਚੇਅਰਮੈਨ। ਅੱਜ ਅਸੀਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਦੇ ਸਰਪ੍ਰਸਤ ਬਾਬਾ ਲਾਡੀ ਨਾਥ ਜੀ ਵੱਲੋਂ ਅੱਜ ਆਪਣੇ ਚੇਅਰਮੈਨ ਪੰਜਾਬ ਸਰਵਣ ਮੱਟੂ ਮੂਧਲ ਜੀ ਦੇ ਜਨਮ ਦਿਹਾੜੇ ਤੇ ਆਏ ਹਾਂ। ਅੱਜ ਉਹਨਾਂ ਦਾ ਕੇਕ ਤੇ ਬਹੁਤ ਕਟਾਵਾਂਗੇ। ਉਹਨਾਂ ਨੂੰ ਜਨਮ ਦਿਨ ਦੀਆਂ ਹਾਰਦਿਕ ਸ਼ੁਭਕਾਮਨਾਵਾਂ। ਹਰ ਹਰ ਵਾਲਮੀਕੀ, ਜੈ ਬਾਬਾ।
ਅੱਜ ਤੁਹਾਡੇ ਵੱਲੋਂ ਬੜੀ ਵਧੀਆ ਰਾਮਦੂਤ ਬਾਬਾ ਜੀ ਦੀ ਫੋਟੋ ਵੀ ਦਿੱਤੀ ਗਈ। ਹਾਂਜੀ। ਚਲੋ।
ਇੱਕ ਮਿੰਟ।
ਤੁਸੀਂ ਕਰੋ ਪਹਿਲਾਂ, ਬਾਈਟ ਕਰੋ।
ਬਾਬਾ ਜੀ, ਇੱਕ ਮਿੰਟ ਬੋਲ ਦਿਓ ਬਾਬਾ ਜੀ ਜਰਾ।
ਇੱਕ ਮਿੰਟ, ਤੁਸੀਂ ਨਾ ਬਾਜਵਾ ਸਾਹਿਬ, ਪਹਿਲਾਂ ਇਹਨੂੰ ਆਪਣੀ ਕਾਰਵਾਈ
ਕਰ ਲਓ, ਕਰ ਲਓ, ਕਰ ਲਓ।
ਹਾਂ। ਮੁੜ ਕੇ ਪੱਧਰ ਨਹੀਂ ਹੋ ਜਾਣਾ ਆਪਾਂ।
ਕੋਈ ਨਹੀਂ, ਕੋਈ ਨਹੀਂ, ਕਰ ਲਓ, ਕਰ ਲਓ।
ਤੁਸੀਂ ਆਪਣੇ ਵੱਲੋਂ
ਧੰਨਵਾਦ ਕਰਦੀ ਨਾ, ਅੱਜ ਬੜਾ ਬੜਾ ਵਧੀਆ ਲੱਗਾ।
ਕਹਿ ਦਿਓ ਵੀ ਸਾਡੀ ਟੀਮ ਦਾ, ਮੇਰੀ ਟੀਮ ਦਾ, ਜੋ ਮੇਰੇ ਨਾਲ ਵਿਚਰੇ ਨੇ, ਉਹਨਾਂ ਦਾ ਮੈਂ ਧੰਨਵਾਦ।
ਮੈਨੂੰ ਸਰਪ੍ਰਾਈਜ਼ ਦਿੱਤਾ, ਮੈਨੂੰ ਨਹੀਂ ਪਤਾ ਸੀ ਕਿ ਏਦਾਂ ਦਾ ਹੈ। ਭਾਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ, ਜਿਹੜਾ ਤੁਹਾਡਾ ਜਨਮ ਦਿਨ ਸੀ ਅੱਜ, ਬਾਬਾ ਜੀ ਤੁਹਾਡੇ ਲਾਡੀ ਨਾਥ ਜੀ ਤੇ ਹੋਰ ਸਮੂਹ ਸੰਗਤ ਨੇ ਤੁਹਾਡੇ ਇੱਥੇ ਜਨਮ ਦਿਨ ਮਨਾਇਆ, ਕੀ ਕਹਿਣਾ ਚਾਹੁੰਦੇ?
ਮੈਂ ਸਰਵਣ ਸਿੰਘ ਮੱਟੂ, ਪਿੰਡ ਮੂਧਲ, ਜੋ ਸਾਨੂੰ ਲਾਡੀ ਨਾਥ ਜੀ, ਸਾਡੇ ਸਾਹਿਬ ਜੀ, ਜੱਸੀ ਭਾਜੀ, ਸਾਡੇ ਪੰਡਤ ਜੀ, ਸਾਡੇ ਰੇਖਾ ਭੈਣ ਜੀ, ਜਿੰਨੇ ਵੀ ਸਾਡੇ ਵਾਲਮੀਕ ਸਮਾਜ ਵਾਲੇ ਨੇ, ਸਾਨੂੰ ਪੰਜਾਬ ਦਾ ਪ੍ਰਧਾਨ ਦਾ ਅਹੁਦਾ, ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਨੇ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਜੋ ਕਰ ਅੱਜ ਮੇਰਾ ਜਨਮ ਦਿਨ ਆ 15/5/70 ਦਾ, ਅੱਜ ਬੜੀ ਖੁਸ਼ੀ ਵਾਲੀ ਗੱਲ ਆ। ਸਾਰੇ ਵਾਲਮੀਕ ਸਮਾਜ ਨੇ ਸਾਡੇ ਨਾਲ ਖੁਸ਼ੀ ਮਨਾਈ ਆ। ਮੈਂ ਬਹੁਤ ਬਹੁਤ ਸਾਰਿਆਂ ਦਾ ਲੱਖ ਲੱਖ ਵਧਾਈਆਂ ਦਿੰਦਾ ਜੀ।
ਪਰਿਵਾਰ 'ਚ ਕਿੰਨਾ ਕੁ ਖੁਸ਼ੀ ਦਾ ਮਾਹੌਲ ਹੈ ਜੀ?
ਪਰਿਵਾਰ ਸਾਰੇ 'ਚ ਖੁਸ਼ੀ ਆ ਜੀ, ਸਾਰਾ ਪਰਿਵਾਰ ਖੁਸ਼ੀ ਮਨਾ ਰਿਹਾ, ਸਾਰਾ ਪਰਿਵਾਰ ਇਕੱਠਾ ਨੇ ਤੇ ਸਾਡੇ ਵਾਲਮੀਕ ਸਮਾਜ ਦੇ ਨਾਲ ਮੈਂ ਹਾਜ਼ਰ ਹਾਂ ਜੀ। ਬਹੁਤ ਖੁਸ਼ੀ ਦੀ ਗੱਲ ਹੈ।
ਅੱਗੇ ਕਦੀ ਇਸ ਤਰ੍ਹਾਂ ਦਾ ਜਨਮ ਦਿਨ ਮਨਾਇਆ ਜਿਸ ਤਰ੍ਹਾਂ ਅੱਜ ਬਾਬਾ ਜੀ ਨੇ ਇੱਥੇ ਆ ਕੇ ਤੁਹਾਨੂੰ ਸਰਪ੍ਰਾਈਜ਼ ਦਿੱਤਾ ਜੀ, ਜਨਮ ਦਿਨ ਮਨਾਇਆ ਜੀ?
ਅਸੀਂ ਅੱਗੇ ਵੀ ਬਹੁਤ ਮਤਲਬ ਸੇਵਾ ਕੀਤੀ, ਪਰ ਇਹੋ ਜਿਹਾ ਸਾਨੂੰ ਕੋਈ ਸਾਧਨ ਨਹੀਂ ਮਿਲਿਆ। ਹੁਣ ਵਾਲਮੀਕ ਸਮਾਜ ਵੱਲੋਂ ਸਾਡੇ ਬਾਬਾ ਲਾਡੀ ਨਾਥ ਜੀ, ਸਾਡੇ ਪੰਡਤ ਜੀ, ਸੋਨੂ ਜੀ ਵੇਰਕਾ, ਇਹਨਾਂ ਦੇ ਸਾਨੂੰ ਸਾਥ ਮਿਲਣ ਨਾਲ, ਸਾਹਿਬ ਜੀ, ਜੱਸੀ ਭਾਜੀ, ਸਾਰਿਆਂ ਨੇ ਵਾਲਮੀਕ ਸਮਾਜ ਵੱਲੋਂ ਇਹਨਾਂ ਨੇ ਬਹੁਤ ਸਾਥ ਦਿੱਤਾ। ਬੜੀ ਧੂਮ-ਧਾਮ ਨਾਲ ਅੱਜ ਜਨਮ ਦਿਨ ਮਨਾ ਰਹੇ ਨੇ। ਸਾਰਿਆਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਦਿੰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਮੂਧਲ ਵਿੱਚ ਚਰਨ ਪਾਏ ਨੇ।
ਕਾਫੀ ਲੰਬੇ ਸਮੇਂ ਤੁਸੀਂ ਇਹਨਾਂ ਦੇ ਨਾਲ ਸਮਾਜ ਦੇ ਵਿੱਚ ਕੰਮ ਵਿਚਰਦੇ ਸੀ, ਇਹਨਾਂ ਦੇ ਸਮਾਜ ਸੇਵਕਾਂ ਦੇ ਕੰਮ ਕਰਦੇ ਸੀ, ਕਿੱਦਾਂ ਦੇ?
ਸਮਾਜ ਸੇਵਾ ਜੋ ਕਰਿਆ, ਜੋ ਆ ਸੇਵਾ ਸੰਗਤ ਦੀ ਕਰ ਰਹੇ ਨੇ, ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ, ਬਾਬਾ ਜੀ ਉੱਥੇ ਪਹੁੰਚਦੇ ਨੇ। ਮੈਂ ਇਹਨਾਂ ਨਾਲ ਡਿਊਟੀ ਨਿਭਾ ਰਿਹਾ ਜੀ, 24 ਘੰਟੇ ਇਹਨਾਂ ਨਾਲ ਮੈਂ ਸਾਥ ਦੇ ਰਿਹਾ ਜੀ, ਮੈਂ ਇਹਨਾਂ ਵਾਸਤੇ ਹਾਜ਼ਰ ਹਾਂ ਜੀ।
ਭੈਣ ਦੀ ਗੱਲ।
ਹਾਂਜੀ ਭਾਜੀ।
ਬੋਲੋ ਰੇਖਾ ਜੀ।
ਵਧੀਆ ਭਾਜੀ।
ਬਾਬਾ ਜੀ, ਇਹਨਾਂ ਦੀ ਬਾਈਟ ਕਰਾ ਕੇ ਤੇ ਇਹਨਾਂ ਨੂੰ ਸਨਮਾਨਿਤ
ਹਾਂ, ਬਿਲਕੁਲ, ਬਿਲਕੁਲ, ਬਾਬਾ ਭੇਜ ਦੇਣਾ।
ਇਹਨਾਂ ਦੇ ਬਰਥਡੇ ਤੇ ਇਹਨਾਂ ਦਾ
ਹਾਂ, ਬੰਦ।
ਪੰਡਿਤ ਜੀ ਲੱਗ ਗਿਆ।
ਬਾਬਾ ਜੀ, ਦੱਸਿਓ ਜਨਮ ਦਿਹਾੜੇ, ਇਹਨਾਂ ਦੇ ਜਨਮ ਦਿਹਾੜੇ ਬਾਰੇ ਦੱਸੋ। ਹਾਂਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ।
ਜੈ।
ਜੋ ਕਿ ਅੱਜ ਪਿੰਡ ਮੂਧਲ ਵਿੱਚ ਸਾਡੇ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਪੰਜਾਬ ਭਾਰਤ ਵੱਲੋਂ ਸਾਡੇ ਵੱਡੇ ਵੀਰ ਸਰਵਣ ਸਿੰਘ ਮੱਟੂ ਮੂਧਲ ਜੀ, ਜਿਨ੍ਹਾਂ ਨੂੰ ਅਸੀਂ ਪੰਜਾਬ ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਹਾਂ, ਔਰ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਅੱਜ ਇਹਨਾਂ ਦਾ ਜਿਹੜਾ ਜਨਮ ਦਿਨ ਆ ਤੇ ਸਾਡੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਵੱਲੋਂ ਅੱਜ ਬੜੀ ਹੀ ਧੂਮ-ਧਾਮ ਨਾਲ ਜਿਹੜਾ ਜਨਮ ਦਿਨ ਇਹਨਾਂ ਦਾ ਪਿੰਡ ਮੂਧਲਾਂ ਵਿੱਚ ਜਿਹੜਾ ਮੁੱਖ ਦਫ਼ਤਰ ਹੈ, ਉੱਥੇ ਮਨਾਇਆ ਜਾ ਰਿਹਾ ਹੈ। ਅਸੀਂ ਸਾਡੀ ਪੂਰੀ ਟੀਮ ਵੱਲੋਂ ਮੱਟੂ ਸਾਹਿਬ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਜੋ ਬੋਲੇ ਸੋ ਨਿਰਭੈ।
ਅਮਰ ਹੈ। ਅਮਰ ਹੈ। ਅਮਰ ਹੈ।
ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਹੈ। ਅਮਰ ਹੈ। ਅਮਰ ਹੈ।
ਅਮਰ ਹੈ।
ਕਟੋ ਜੀ ਕੇਕ। ਅੱਛਾ, ਅੱਛਾ, ਬਣਾ ਲਓ, ਬਣਾ ਲਓ, ਬਣਾ ਲਓ, ਬਣਾ ਲਓ, ਬਣਾ ਲਓ।
ਉਹਨਾਂ ਮੁੰਡੇ ਨੂੰ ਕਰ। ਕਮਲ ਗਾੜੀ ਆ ਜਾਓ ਪੁੱਤ।
ਇੱਧਰ ਬੇਟਾ, ਇੱਧਰ ਆਓ। ਆਇਓ ਇੱਧਰ।
ਆਇਓ, ਆਇਓ, ਅੱਗੇ ਆਇਓ।
ਆਇਓ ਗਾੜੀ ਪੁੱਤ।
ਚਲੋ। Happy birthday to you.
Happy birthday to you. Happy birthday to you. Happy birthday to you.
ਤੁਸੀਂ ਬੋਲੋਗੇ ਚੇਅਰਮੈਨ ਸਾਹਿਬ? ਅੱਛਾ।
ਬਾਬਾ ਜੀ, ਕਰੋ, ਇੱਕ ਫੋਟੋ ਕਰਨੀ ਹੈ ਬਾਬਾ ਜੀ, ਇੱਕ ਸਾਰਿਆਂ
ਨਹੀਂ, ਇਹ ਸਰੂਪ ਫੜਿਆ ਤੂੰ ਆਪਣੀ ਕਾਰਵਾਈ ਜਿਹੜੀ ਪੂਰੀ ਪਾ ਲਾ।
ਹਾਂਜੀ ਜੀ, ਇੱਕ ਮੈਂ ਫੋਟੋ ਕਰਨੀ ਭਾਈ ਇੱਕ। ਆਇਓ, ਸਾਰਿਆਂ ਦੀ ਆਇਓ।
ਹਾਂ, ਉਹਨੇ ਆਪੇ ਪੂਰੀ ਕਰਨਾ।
ਇੱਕ ਮੈਂ ਉਹ ਕਰ ਲੈਣਾ, ਤੁਸੀਂ ਪਹਿਲੇ ਕੇਕ ਕੱਟੋ, ਮੈਂ ਬਾਈਟ ਕਰ ਲੈਣਾ। ਤੁਸੀਂ ਨਾਲ ਕੇਕ ਦਾ ਮੈਂ ਸ਼ੋਟ ਕਰਨਾ।
ਮੈਂ ਕਿਹਾ ਹੁਣ ਸਰੂਪ ਫੜਿਆ ਵਾ, ਪਹਿਲਾਂ ਸ਼ੋਟ ਕਰ ਲੈਂਦਾ। ਗੱਲ ਮੇਰੇ ਸਰੂਪ ਦੀ, ਮੁੜ ਕੇ ਮੈਂ ਕਿਹਾ।
ਓਹੋ, ਸੌਰੀ, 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 ਸੌਰੀ।
ਕੋਈ ਗੱਲ ਨਹੀਂ।
ਅੱਜ ਅਸੀਂ ਬਾਲਮੀਕ ਸਮਾਜ ਵੱਲੋਂ ਪਿੰਡ ਮੂਧਲ ਵਿੱਚ ਬਾਬਾ ਲਾਡੀ ਨਾਥ ਜੀ ਦੀ ਰਹਿਨੁਮਾਈ ਹੇਠ ਸਾਰੀ ਕਮੇਟੀ ਜੋ ਹੈ ਪਿੰਡ ਮੂਧਲ ਵਿਖੇ ਪਹੁੰਚੀ ਹੈ ਔਰ ਅੱਜ ਜਨਮ ਦਿਨ ਜੋ ਮੱਟੂ ਜੀ, ਜਿਨ੍ਹਾਂ ਨੂੰ ਪੰਜਾਬ ਦਾ ਚੇਅਰਮੈਨ ਬਣਾਇਆ ਜਾ ਰਿਹਾ ਹੈ, ਉਹਨਾਂ ਨੂੰ ਵੀ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਸਾਰੀ ਕਮੇਟੀ ਜੋ ਹੈ ਇਕੱਠੀ ਹੋਈ ਹੈ। ਸਾਰੇ ਅਹੁਦੇਦਾਰ, ਚੇਅਰਮੈਨ ਸਾਹਿਬ, ਪੰਜਾਬ ਦੇ ਜਨਰਲ ਸੈਕਟਰੀ, ਪੰਜਾਬ ਦੇ ਅਹੁਦੇਦਾਰ, ਕੌਮੀ ਚੇਅਰਮੈਨ, ਸਾਰੇ ਅਹੁਦੇਦਾਰ ਇਕੱਠੇ ਹਨ ਔਰ ਬੜੇ ਉਤਸ਼ਾਹ ਨਾਲ ਮੱਟੂ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਨਾਲ ਹੀ ਉਹਨਾਂ ਨੂੰ ਲੈਟਰ ਇਸ਼ੂ ਕੀਤੀ ਜਾ ਰਹੀ ਹੈ, ਜੋ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਔਰ ਨਾਲ ਹੀ ਉਹਨਾਂ ਦੇ ਜਨਮ ਦਿਨ ਦੇ ਕੇਕ ਵੀ ਜੋ ਹੈ ਬਾਬਾ ਲਾਡੀ ਨਾਥ ਜੀ ਔਰ ਸਾਰੀ ਕਮੇਟੀ ਵੱਲੋਂ ਮਨਾਏ ਜਾ ਰਿਹਾ, ਜਨਮ ਦਿਨ ਮਨਾਇਆ ਜਾ ਰਿਹਾ ਹੈ। ਹੁਣ ਬਾਬਾ ਲਾਡੀ ਨਾਥ ਜੀ ਨੂੰ ਕਹਾਂਗੇ ਕਿ ਉਹ ਲੈਟਰ ਜਿਹੜੀ ਆ ਇਹਨਾਂ ਨੂੰ ਚੇਅਰਮੈਨ ਪੰਜਾਬ ਦੀ ਜਿਹੜੀ ਆ ਉਹ ਇਹਨਾਂ ਨੂੰ ਦਿੱਤੀ ਜਾਏ ਔਰ ਸਾਰੀ ਕਮੇਟੀ ਨੂੰ ਬੇਨਤੀ ਆ ਕਿ ਨਾਲ ਉਹਨਾਂ ਦੇ ਜਿਹੜੇ ਆ ਉਹਨਾਂ ਨੂੰ ਸਨਮਾਨ ਕੀਤਾ ਜਾਏ। ਉਹਨਾਂ ਦਾ ਅਹੁਦਾ ਜਿਹੜਾ, ਬੜੀ ਖੁਸ਼ੀ ਦੀ ਗੱਲ ਆ, ਅੱਜ ਉਹਨਾਂ ਨੂੰ ਅਹੁਦਾ ਦਿੱਤਾ ਜਾ ਰਿਹਾ। ਤੇ ਹੁਣ ਮੈਂ ਬਾਬਾ ਲਾਡੀ ਨਾਥ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵਿਸਤਾਰ ਪੂਰਵਕ ਸਾਰੀ ਜਾਣਕਾਰੀ ਦੇਣ ਔਰ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਮੌਤਾਂ ਹੋਈਆਂ ਹਨ ਸ਼ਰਾਬ ਪੀ ਕੇ ਲੋਕਾਂ ਦੀਆਂ, ਇਹਦੇ ਬਾਰੇ ਵੀ ਗੱਲ ਕਰਨਗੇ ਔਰ ਆਪਣੀ ਕਮੇਟੀ ਦੇ ਸਮਾਜ ਸੇਵਾ ਦੇ ਜਿਹੜੇ ਕੰਮ ਚੱਲ ਰਹੇ ਨੇ ਉਹਨਾਂ ਦੇ ਬਾਰੇ ਵੀ ਗੱਲ ਕਰਨਗੇ ਔਰ ਇਹ ਜੋ ਜਨਮ ਦਿਨ ਦਿਹਾੜਾ ਮਨਾਇਆ ਜਾ ਰਿਹਾ ਹੈ ਉਸ ਬਾਰੇ ਵੀ ਗੱਲ ਕਰਨਗੇ। Wattan Di Mitti NEWS CHANNEL ਨਾਲ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਗੱਦੀ ਨਸ਼ੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ।
ਜੈ।
ਅੱਜ ਜੋ ਪਿੰਡ ਮੂਧਲਾਂ ਵਿੱਚ ਸਾਡੀ ਜਥੇਬੰਦੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਅੱਜ ਪੂਰੀ ਹੀ ਟੀਮ ਨਾਲ, ਜੋ ਮੇਰੇ ਨਾਲ ਖੜੇ ਨੇ ਸਾਡੇ ਮੁੱਖ ਸੰਚਾਲਕ ਬਾਬਾ ਸੋਨੂ ਜੀ ਔਰ ਮੇਰਾ ਛੋਟਾ ਵੀਰ, ਮੇਰਾ ਭਰਾ ਰਣਜੀਤ ਸਿੰਘ ਚੌਧਰੀ ਰਾਸ਼ਟਰੀ ਚੇਅਰਮੈਨ ਔਰ ਮੇਰੀ ਭੈਣ ਰੇਖਾ ਕੌਮੀ ਚੇਅਰਮੈਨ ਮਹਿਲਾ ਵਿੰਗ ਦੀ ਔਰ ਰਜੇਸ਼ ਕੁਮਾਰ ਜੱਸੀ ਜੀ ਕੌਮੀ ਚੇਅਰਮੈਨ ਔਰ ਸਤਨਾਮ ਸਿੰਘ ਬਾਊ ਜੀ ਯੂਥ ਵਿੰਗ ਦੇ ਚੇਅਰਮੈਨ ਪੰਜਾਬ ਔਰ ਤੁਸ਼ਾਰ ਜੀ ਕੌਮੀ ਚੇਅਰਮੈਨ ਵਾਈਸ ਔਰ ਵਿੱਕੀ ਸੋਤਾ ਜੀ ਜਿਹੜੇ ਮਾਝਾ ਜ਼ੋਨ ਦੇ ਚੇਅਰਮੈਨ ਔਰ ਅਜੇ ਸਾਜਨ, ਸਾਰੇ ਹੀ ਅੱਜ ਅਸੀਂ ਆਪਣੀ ਸਮੁੱਚੀ ਟੀਮ ਨਾਲ ਜੋ ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਆਪਣੇ ਮੱਟੂ ਸਾਹਿਬ ਨੂੰ ਜੋ ਸਰੂਪ, ਪਵਿੱਤਰ ਸਰੂਪ ਜੋ ਇਹਨਾਂ ਨੂੰ ਭੇਟ ਕਰਕੇ ਜਾ ਰਹੇ ਆ। ਤੁਹਾਨੂੰ ਪਤਾ ਹੀ ਹੈ ਕਿ ਅੱਜ ਸਾਡੇ ਮੱਟੂ ਸਾਹਿਬ ਜੀ ਦਾ ਜੋ ਜਨਮ ਦਿਨ ਹੈ, ਅਸੀਂ ਬੜੀ ਹੀ ਧੂਮ-ਧਾਮ ਦੇ ਨਾਲ ਆਪਣੇ ਸਤਿਗੁਰੂ ਦੀ ਓਟ ਲੈ ਕੇ ਇਹਨਾਂ ਦਾ ਬੜੀ ਹੀ ਧੂਮ-ਧਾਮ ਨਾਲ ਜੋ ਜਨਮ ਦਿਨ ਮਨਾ ਰਹੇ ਆ। ਮੈਂ ਪੂਰੀ ਹੀ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਕਰਦਾ ਔਰ ਸਾਡੇ ਰਹਿਬਰ ਸਤਿਗੁਰੂ ਵਾਲਮੀਕ ਭਗਵਾਨ ਜੀ, ਉਹਨਾਂ ਅਗਾੜੀ ਹੱਥ ਜੋੜ ਕੇ ਅਰਦਾਸ ਔਰ ਬੇਨਤੀ ਕਰਦਾ ਹੈ ਕਿ ਸਾਡੀ ਪੂਰੀ ਸਮੁੱਚੀ ਟੀਮ ਨੂੰ ਮਹਾਰਾਜ ਆਪਣਾ ਹੱਥ ਦੇ ਕੇ ਸਿਰ ਤੇ ਰੱਖਣਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬਾਬਾ ਲਾਡੀ ਨਾਥ ਜੀ, ਤੁਹਾਡੇ ਵੱਲੋਂ ਬੜੀ ਚਰਚਾ ਸ਼ਹਿਰ 'ਚ, ਇਲਾਕੇ 'ਚ, ਪੰਜਾਬ 'ਚ ਚੱਲ ਰਹੀ ਹੈ ਕਿ ਤੁਸੀਂ ਬੜੇ ਉਤਸ਼ਾਹ ਨਾਲ ਅਹੁਦੇਦਾਰੀਆਂ ਔਰ ਜਿਹੜੇ ਸੇਵਾ ਦੇ ਕੰਮ ਉਹ ਕਰ ਰਹੇ ਹੋ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਤੁਹਾਨੂੰ ਪਤਾ ਹੀ ਏ, ਜਿਸ ਤਰ੍ਹਾਂ ਕਿ ਸਾਡੀ ਸੁਸਾਇਟੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ, ਸਾਡੀ ਜਿੰਨੇ ਵੀ ਸਾਡੇ ਭਰਾ ਮੇਰੇ ਨਾਲ ਖੜੇ ਹੁੰਦੇ ਨੇ, ਵੇਖੋ ਸਾਡੇ ਕੰਮ ਵੇਖ ਕੇ ਅਸੀਂ ਸਮਾਜ ਦੀ ਸੇਵਾ ਕਰ ਰਹੇ ਹਾਂ ਔਰ ਸਾਡੇ ਭਗਵਾਨ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮਹਾਰਾਜ, ਅਸੀਂ ਸਦਾ ਹੀ ਹਮੇਸ਼ਾ ਹੀ ਤੁਹਾਡੇ ਚਰਨਾਂ 'ਚ ਰਹਿ ਕੇ ਜੋ ਆਪਣੇ ਸਮਾਜ ਦੀ ਸੇਵਾ ਕਰਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬਾਬਾ ਜੀ, ਆਹ ਜਿਹੜੇ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀ ਕੇ, ਕਹਿਣਾ ਨਹੀਂ ਚਾਹੀਦਾ ਕਿਉਂਕਿ ਅੱਜ ਜਨਮ ਦਿਨ ਦਾ ਮਾਹੌਲ ਚੱਲ ਰਿਹਾ ਹੈ, ਪਰ ਜੋ ਆਹ ਬੜੀ ਦੁਖਦਾਈ ਘਟਨਾ ਹੋਈ ਹੈ ਕਿ 12-13 ਬੰਦੇ ਜੋ ਮੌਤ ਸ਼ਰਾਬ ਪੀ ਕੇ ਜ਼ਹਿਰੀਲੀ ਮਰ ਗਏ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਤੇ ਔਰ ਕੀ ਮੰਗ ਹੈ ਤੁਹਾਡੀ?
ਵੇਖੋ ਜੀ, ਬਹੁਤ ਬਹੁਤ ਹੀ ਮੰਦਭਾਗੀ ਜਿਹੜੀ ਉਹ ਘਟਨਾ ਹੋਈ ਹੈ ਪੰਜਾਬ ਦੇ ਵਿੱਚ। ਜਿਸ ਤਰ੍ਹਾਂ ਕਿ ਦੱਸਦੇ ਪਏ ਨੇ ਕਿ ਜੋ ਦਾਰੂ ਦੇ ਵਿੱਚ ਜੋ ਆਪਣੇ ਹੱਥੀਂ ਬਣਾ ਬਣਾ ਕੇ ਜੋ ਲੋਕੀ ਵੇਚ ਰਹੇ ਨੇ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ। ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਵਿਛੜ ਗਏ ਨੇ, ਉਹਨਾਂ ਨੂੰ ਤੁਸੀਂ 10-10 ਲੱਖ ਰੁਪਈਆ ਦੇ ਰਹੇ ਹੋ। ਅਸੀਂ ਹੋਰ ਇੱਕ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਮੈਂਬਰਾਂ ਨੂੰ ਘਰ ਭਰਤੀ ਇੱਕ ਬੰਦੇ ਨੂੰ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ, ਜਾਂ ਕਿ ਉਹਨਾਂ ਦਾ ਸਦਾ ਹੀ ਸਾਰੀ ਲਾਈਫ ਟਾਈਮ ਤੱਕ ਉਹਨਾਂ ਦਾ ਜਿਹੜਾ ਰੋਟੀ ਦਾ ਰੁਜ਼ਗਾਰ, ਉਹਨਾਂ ਦਾ ਘਰ ਚੱਲ ਸਕੇ। ਇੰਨੀਆਂ ਕੁ ਗੱਲਾਂ ਕਰਦੇ ਹੋਏ, ਜੋ ਬੋਲੇ ਸੋ ਨਿਰਭੈ, ਭਗਵਾਨ
ਵਾਲਮੀਕੀ ਮਹਾਰਾਜ ਕੀ ਜੈ। ਹੁਣ ਬਾਬਾ ਲਾਡੀ ਨਾਥ ਜੀ ਨੂੰ ਬੇਨਤੀ ਕਰਾਂਗੇ ਕਿ ਕੇਕ ਜਿਹੜਾ ਉਹ ਇਹਨਾਂ ਦਾ, ਮੱਟੂ ਜੀ ਦਾ ਮੂੰਹ ਮਿੱਠਾ ਕਰਾਇਆ ਜਾਏ ਔਰ ਜਿਹੜੀ ਹੈ ਕਾਰਵਾਈ ਜਿਹੜੀ ਹੈ ਸ਼ੁਰੂ ਕੀਤੀ ਜਾਏ ਜਨਮ ਦਿਨ ਮਨਾਉਣ ਦੀ। ਇਹ ਬਾਬਾ ਜੀ ਨੂੰ ਬੇਨਤੀ ਕਰਾਂਗੇ।
ਇਹ ਗੱਲ ਹੀ
ਬਾਬਾ ਜੀ ਨਾਲ।
ਇੱਕ ਫੋਟੋ ਕਰਨੀ ਸਾਰੀ ਗਰੁੱਪ।
ਬਾਬਾ ਜੀ, ਆਹ ਵੀਡੀਓ ਖਰਾਬ ਹੋ ਜਾਣੀ ਸਾਰੀ ਭਾਜੀ, ਆਹ ਸਾਰੀ ਵੀਡੀਓ ਖਰਾਬ ਹੋ ਜਾਣੀ ਹੈ। ਕਰ ਲਓ ਇੱਕ ਮਿੰਟ, ਆਹ ਕਰਾ ਲਓ ਮੂੰਹ ਮਿੱਠਾ।
ਫੇਰ ਕਰ ਲਿਓ ਨਾ।
ਚਲੋ ਜੀ, ਮੱਟੂ ਜੀ ਦਾ ਕਰਾਓ ਮੂੰਹ ਮਿੱਠਾ। ਜਨਮ ਦਿਨ ਦੀ ਕਾਰਵਾਈ ਜਿਹੜੀ ਹੈ, ਬਾਬਾ ਲਾਡੀ ਨਾਥ ਜੀ।
ਕੇ ਮਾਂ ਮੋਮਬੱਤੀ ਲਾ ਲਈਏ।
ਕੇਕ ਦੀ।
ਬਾਬਾ ਜੀ, ਤੁਸੀਂ ਨਾਲ ਆਓ ਨਾ।
ਬਾਬਾ ਜੀ ਨਾਲ ਆਓ, ਨਾਲ ਆਓ ਬਾਬਾ ਜੀ।
ਬਾਬਾ ਜੀ ਨਾਲ।
ਜੋ ਬੋਲੇ।
ਜੈ।
ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਖਵਾਓ, ਖਵਾਓ ਬਾਬਾ ਜੀ। ਨਹੀਂ, ਨਹੀਂ।
ਚਮਚ ਹੋਰ ਵੀ ਪਏ ਆ।
ਹੈਗੇ ਹੋਰ, ਖਵਾਓ।
ਥੋੜਾ ਥੋੜਾ ਮੂੰਹ ਤੇ ਲਾ ਦੋ। ਲਾ ਦੋ, ਕੋਈ ਨਹੀਂ।
ਕਿਆ ਬਾਤ ਹੈ।
ਕਲਰ ਹੋ ਜਾਏਗਾ ਬਾਹਰ। ਇਹ ਟਿੱਕਾ ਲੱਗਾ ਹੈ ਲੰਬਾ।
ਹੁਣ ਭਾਈ ਬਾਕੀ ਵੀ ਇਹਨਾਂ ਨਾਲ ਕੇਕ।
ਹਾਂਜੀ, ਚੇਅਰਮੈਨ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?